सकते हो करोड़ों के इनाम। आप भी आओ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਜੋ ਲਾਈਵ ਦੇ ਵਿੱਚ ਫਟਾਫਟ। ਸੌਰੀ, ਥੋੜਾ ਜਿਹਾ ਲੇਟ ਹੋ ਗਿਆ। ਤਾਂ ਕਰਦੇ ਹਾਂ ਗੱਲਬਾਤ ਅੱਜ ਦੇ ਰਿਜ਼ਲਟ ਦੀ ਜੀ। ਆਵਾਜ਼ ਵਗੈਰਾ ਇੱਕ ਵਾਰੀ ਕਲੀਅਰ ਆ ਰਹੀ ਹੈ ਤਾਂ ਇੱਕ ਵਾਰੀ ਓਕੇ ਮੈਂਸ਼ਨ ਕਰ ਦਿਓ ਜੀ। ਆਵਾਜ਼ ਕਲੀਅਰ ਹੈ ਤਾਂ ਇੱਕ ਵਾਰੀ ਓਕੇ ਲਿਖ ਦਿਓ ਜੀ। ਦੋਸਤੋ, ਕਾਫੀ ਦਿਨ ਹੋ ਗਏ, ਸਟੂਡੈਂਟਸ ਦੇ ਮੈਸੇਜ ਆ ਰਹੇ ਸੀਗੇ ਕਿ ਰਿਜ਼ਲਟ ਨਹੀਂ ਆ ਰਿਹਾ। ਰਿਜ਼ਲਟ ਦੀ ਹਾਲੇ ਤੱਕ ਕੋਈ ਵੀ ਅਪਡੇਟ ਨਹੀਂ ਆਈ ਜੀ। ਸੂਤਰਾਂ ਦੇ ਮੁਤਾਬਕ ਆਪਾਂ ਨੂੰ ਵੀ ਥੋੜਾ ਜਿਹਾ ਪਤਾ ਲੱਗ ਚੁੱਕਿਆ ਹੈ ਕਿ 15 ਤੋਂ 20 ਦੇ ਵਿੱਚ ਆ ਸਕਦਾ ਹੈ। ਅੱਜ 18 ਤਰੀਕ ਹੋ ਗਈ ਜੀ, ਅੱਜ ਆਉਣ ਦੀ ਸੰਭਾਵਨਾ ਹੈ ਜੀ ਰਿਜ਼ਲਟ ਆਪਣੇ। ਹਾਂਜੀ, ਆਪਾਂ ਪੜ੍ਹਦੇ ਹਾਂ ਜੀ ਕਮੈਂਟ। ਸੰਦੀਪ ਸਿੰਘ ਸਰ, ਮੈਂ ਆਧਾਰ ਕਾਰਡ ਫੋਟੋ ਬਾਇਓਮੈਟ੍ਰਿਕ ਅਪਡੇਟ ਕਰਵਾ ਦਿੱਤੀ ਆ, ਕੋਈ ਦਿੱਕਤ ਤਾਂ ਨਹੀਂ ਆਉਣੀ ਵੈਰੀਫਿਕੇਸ਼ਨ 'ਚ? ਨਹੀਂ ਆਉਂਦੀ ਜੀ ਬ੍ਰਦਰ, ਕੋਈ ਵੀ ਦਿੱਕਤ ਨਹੀਂ ਆਉਂਦੀ। ਤੁਹਾਡੇ ਕੋਲ ਓਲਡ ਵੀ ਆਧਾਰ ਕਾਰਡ ਹੈਗਾ, ਉਹ ਵੀ ਚੱਲ ਜੂਗਾ, ਬਟ ਉਹਦੇ ਤੇ ਜਿਹੜੇ ਕਿ ਤੁਹਾਡੇ ਡਾਕੂਮੈਂਟ ਤੇ ਅਤੇ ਆਧਾਰ ਕਾਰਡ ਤੇ ਤੁਹਾਡੇ ਨਾਮ ਵਗੈਰਾ, ਪੂਰਾ ਐਡਰੈਸ ਵਗੈਰਾ, ਕੋਈ ਵੀ ਮਿਸਟੇਕ ਨਹੀਂ ਹੋਣੀ ਚਾਹੀਦੀ, ਬਸ ਸੇਮ ਹੀ ਹੋਣਾ ਚਾਹੀਦਾ, ਕੋਈ ਇਸ਼ੂ ਨਹੀਂ ਹੈਗਾ। ਉਮੀਦ ਘੱਟ ਹੀ ਆ ਸਰ ਅੱਜ ਵੀ ਰਿਜ਼ਲਟ ਦੀ। ਇਹ ਸਤਨਾਮ ਜੀ, ਤੁਹਾਨੂੰ ਕਿੱਥੋਂ ਪਤਾ ਲੱਗਿਆ ਜੀ ਉਮੀਦ ਘੱਟ ਹੈ ਜੀ? ਅਜੇ ਤਾਂ ਕਹਿ ਰਹੇ ਨੇ ਰਿਜ਼ਲਟ ਆਵੇਗਾ ਪੱਕਾ।
ਵੀਰ ਜੀ, ਰਿਜ਼ਲਟ ਨਹੀਂ ਆਉਣਾ, ਕੀ ਗੱਲ ਹੋ ਗਈ ਰਕੇਸ਼ ਜੀ, ਕਿਉਂ ਨਹੀਂ ਆਉਣਾ ਰਿਜ਼ਲਟ, ਦੱਸ ਦਿਓ ਜੀ। ਅਰਸ਼ਦੀਪ ਦਾ ਮੈਸੇਜ ਆਇਆ ਜੀ, ਰਿਜ਼ਲਟ 20 ਨੂੰ ਆਏਗਾ ਜੀ। ਹਾਂਜੀ, ਹੋ ਸਕਦਾ ਹੈ ਜੀ, ਆਪਣਾ 20 ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੇ ਕਿਹਾ ਸੀਗਾ ਕਿ ਰਿਜ਼ਲਟ ਆਵੇਗਾ। ਜਸ ਧਾਲੀਵਾਲ ਸਰ, ਐਸਸੀ ਮੈਰਿਟ ਦਾ ਲੱਗਿਆ ਕੁਝ ਪਤਾ? ਰਿਪਲਾਈ ਨਹੀਂ ਪਤਾ ਲੱਗਿਆ ਜੀ ਐਸਸੀ ਦੀ ਮੈਰਿਟ ਦਾ। ਮੈਰਿਟ ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ, 48 ਤੋਂ 50 ਦੇ ਵਿੱਚ ਵਿੱਚ ਐਸਸੀ ਦੀ ਮੈਰਿਟ ਜਾਏਗੀ ਜੀ। ਜਿਨ੍ਹਾਂ ਦੇ 48 ਤੋਂ 50 ਦੇ ਵਿੱਚ ਨੰਬਰ ਨੇ ਜੀ ਐਸਸੀ ਦੇ, ਉਹ ਸੇਫ ਨੇ ਜੀ। ਪੂਨੀਆ ਸਾਹਿਬ, ALM ਕਾ ਰਿਜ਼ਲਟ ਕਬ ਤੱਕ ਆਵੇਗਾ ਬ੍ਰੋ? ਰਿਜ਼ਲਟ ਅੱਜ ਵੀ ਆ ਸਕਦਾ ਜੀ, ਕੱਲ ਵੀ ਆ ਸਕਦਾ ਤੇ ਪਰਸੋਂ ਵੀ ਆ ਸਕਦਾ ਜੀ, ਕੋਈ ਪਤਾ ਨਹੀਂ ਜੀ ਕਦੋਂ ਰਿਜ਼ਲਟ ਆਵੇਗਾ ਜੀ। ਇਹ ਤਾਂ ਬਸ ਤੁਹਾਡੇ ਸੁਝਾਅ ਦੇ ਲਈ ਆਪਾਂ ਅੱਜ ਲਾਈਵ ਹੋਏ ਆ ਜੀ। ਲਾਈਵ ਦਾ ਮਨ ਤਾਂ ਨਹੀਂ ਸੀਗਾ ਵੀ ਲਾਈਵ ਹੋਈਏ, ਕਿਉਂਕਿ ਰਿਜ਼ਲਟ ਨਹੀਂ ਆ ਰਿਹਾ। ਆਪਾਂ ਅਪਡੇਟ ਕਿੰਨੀਆਂ ਕੁ ਦੇ ਚੁੱਕੇ ਹਾਂ ਜੀ ਵੀ ਅੱਜ ਰਿਜ਼ਲਟ ਆਏਗਾ, ਅੱਜ ਰਿਜ਼ਲਟ ਆਏਗਾ। ਕਾਫੀ ਸਾਥੀਆਂ ਦਾ ਰੋਸ ਵੀ ਆ ਸਾਡੇ ਨਾਲ ਕਿ ਸਰ, ਤੁਸੀਂ ਕਹਿ ਰਹੇ ਸੀ 13 ਨੂੰ ਆਏਗਾ ਰਿਜ਼ਲਟ, ਤੁਸੀਂ ਕਹਿ ਰਹੇ ਸੀ 15 ਨੂੰ ਆਏਗਾ ਰਿਜ਼ਲਟ, ਤੇ ਰਿਜ਼ਲਟ ਹਾਲੇ ਆਇਆ ਨਹੀਂ। ਕਿਉਂਕਿ ਜੋ ਸਾਨੂੰ ਡਿਪਾਰਟਮੈਂਟ ਤੋਂ ਪਤਾ ਲੱਗਦਾ ਹੈ, ਜਦੋਂ ਵੀ ਅਸੀਂ ਕੋਈ ਫੋਨ ਕਾਲਸ ਦੇ ਨਾਲ ਜਾਂ ਕੋਈ ਮੈਸੇਜ ਦੇ ਨਾਲ ਅਸੀਂ ਉੱਥੋਂ ਪਤਾ ਕਰਦੇ ਹਾਂ, ਤਾਂ ਉਹ ਵੀ ਇਵੇਂ ਬੋਲ ਦਿੰਦੇ ਨੇ ਕਿ 15 ਤਰੀਕ ਨੂੰ ਆਏਗਾ। ਆਪਾਂ ਤੁਹਾਡੇ ਤੱਕ ਸ਼ੇਅਰ ਕਰਦੇ ਨੇ ਕਿ ਕਹਿ ਰਹੇ ਨੇ 15 ਤੱਕ ਆਏਗਾ। ਹੁਣ ਉਹ ਕਹਿ ਰਹੇ ਨੇ ਵੀ 20 ਤੋਂ ਪਹਿਲਾਂ ਪਹਿਲਾਂ ਆਏਗਾ ਰਿਜ਼ਲਟ। ਆਪਾਂ ਤੁਹਾਡੇ ਤੱਕ ਸ਼ੇਅਰ ਕਰਤਾ ਕਿ 20 ਤੋਂ ਪਹਿਲਾਂ ਪਹਿਲਾਂ ਆਏਗਾ ਰਿਜ਼ਲਟ। ਠੀਕ ਹੈ ਦੋਸਤੋ, ਅੱਗੇ ਆ ਜੀ, 20 ਡੇਟ ਤੋਂ ਵੀ 1-2 ਦਿਨ ਉੱਪਰ ਲੈ ਜਾਣੇ ਆ ਜੀ PSPCL ਨੇ। ਨਹੀਂ ਜੀ ਨਹੀਂ, 20 ਤੋਂ ਉੱਪਰ ਨਹੀਂ ਜਾਂਦੇ ਜੀ। 20 ਤੋਂ ਉੱਪਰ ਗਿਆ ਤਾਂ ਫਿਰ ਧਰਨਾ ਵੀ ਪੱਕਾ ਲੱਗੂਗਾ ਜੀ, ਕਿਉਂਕਿ ਬਹੁਤ ਟਾਈਮ ਹੋ ਗਿਆ ਜੀ। ਕਿਉਂਕਿ ਜਿਹੜੇ ਪਹਿਲਾਂ CRA 301 ਵਾਲੇ ਸੀਗੇ, ਉਹਨਾਂ ਦਾ 23 ਜੂਨ ਨੂੰ ਪੇਪਰ ਸੀ ਅਤੇ 7 ਤਰੀਕ ਨੂੰ ਉਹਨਾਂ ਦਾ ਰਿਜ਼ਲਟ ਵੀ ਦੇ ਦਿੱਤਾ ਸੀ। 7 ਅਗਸਤ ਨੂੰ ਉਹਨਾਂ ਦਾ ਰਿਜ਼ਲਟ ਦੇ ਦਿੱਤਾ ਸੀ ALM ਦਾ ਅਤੇ 9 ਅਗਸਤ ਨੂੰ ਉਹਨਾਂ ਦੀ ਵੈਰੀਫਿਕੇਸ਼ਨ ਚਾਲੂ ਕਰਵਾਤੀ ਸੀ। ਇਸ ਲਈ ਕਾਫੀ ਸਾਥੀਆਂ ਦੇ ਵਿੱਚ ਰੋਸ ਬਹੁਤ ਜ਼ਿਆਦਾ ਹੈ ਕਿ ਰਿਜ਼ਲਟ ਲੇਟ ਬਹੁਤ ਕਰ ਰਹੇ ਨੇ ਜੀ। ਬਰਥ ਸੇਵ ਨਹੀਂ ਜੀ, ਕੋਈ ਚੱਕਰ ਨਹੀਂ। ਫਾਦਰ ਦੀ ਕੋਈ ਚੱਕਰ ਨਹੀਂ ਜੀ, ਕੋਈ ਚੱਕਰ ਨਹੀਂ, ਉਹ ਕੋਈ ਇਸ਼ੂ ਨਹੀਂ ਹੈਗਾ। ਬਸ ਤੁਹਾਡੇ ਕੋਲ ਆਪਦਾ ਆਇਡੈਂਟੀ ਪ੍ਰੂਫ ਬਿਲਕੁਲ ਸਹੀ ਹੋਣੇ ਚਾਹੀਦੇ ਨੇ ਜੀ। ਫਾਦਰ ਮਦਰ ਦਾ ਕੋਈ ਚੱਕਰ ਨਹੀਂ ਜੀ, ਨਹੀਂ ਮੰਗਦੇ ਹੀ ਨਹੀਂ ਜੀ, ਅਪ੍ਰੈਂਟਿਸਸ਼ਿਪ ਵਿੱਚ ਨਹੀਂ ਮੰਗਦੇ ਜੀ। ਸਰ, ਪੰਜਾਬ ਦੇ ਕਿੰਨੇ ਬੱਚੇ ਨੇ ALM ਵਿੱਚ, ਸਾਰੀਆਂ ਪੋਸਟਾਂ ਕਵਰ ਹੋ ਜਾਣੀਆਂ ਜਾਂ ਨਹੀਂ? ਨਹੀਂ ਜੀ ਨਹੀਂ, ਪੋਸਟਾਂ ਬਚਣਗੀਆਂ ਜੀ, ਕਿਉਂਕਿ 3000 ਪੋਸਟ ਹੈ। ਇੱਕ 1500 ਦਾ ਬੈਚ ਸੀਗਾ ਅਪ੍ਰੈਂਟਿਸਸ਼ਿਪ ਦਾ, 200 ਪਿੱਛੇ ਰਹਿ ਗਿਆ ਹੋਣਾ ਜੀ, 1700 ਹੋ ਗਿਆ, ਕੋਈ 300 400 ਬਾਹਰ ਦਾ ਪੈ ਜਾਏਗਾ, ਕਿਉਂਕਿ ਫਿਰ ਵੀ ਆਪਣੇ ਕੋਲ 5 800 ਯਾਨੀ ਕਿ ਪੋਸਟਾਂ ਬਚ ਜਾਣਗੀਆਂ। ਚਲੋ ਕੋਈ ਈ ਸਰਵਿਸਮੈਨ ਵਾਲੇ ਆ ਜਾਣਗੇ, ਫਿਰ ਵੀ 5-600 ਪੋਸਟਾਂ ਆਪਣੇ ਕੋਲ ਬਚ ਜਾਣਗੀਆਂ।
ਸਰ ਜੀ, ਡਾਕੂਮੈਂਟ ਵੈਰੀਫਿਕੇਸ਼ਨ ਨਹੀਂ ਜੀ, ਨਹੀਂ, ਵੋਟਰ ਆਈਡੀ ਆਪਣੇ ਵਾਸਤੇ ਸ਼ਾਇਦ ਹੋ ਸਕਦੀ ਹੈ ਜਿਹੜੇ ਕੈਂਡੀਡੇਟ ਨੇ, ਮਦਰ ਫਾਦਰ ਦੀ ਤਾਂ ਲੋੜ ਨਹੀਂ ਹੈਗੀ ਜੀ। ਵੋਟਰ ਆਈਡੀ ਵੀ ਜ਼ਰੂਰਤ ਨਹੀਂ ਹੈਗੀ, ਕੈਂਡੀਡੇਟ ਨੂੰ ਵੀ ਨਹੀਂ ਜ਼ਰੂਰਤ ਹੈਗੀ, ਕਿਉਂਕਿ ਆਧਾਰ ਕਾਰਡ। ਹਾਂਜੀ ਦੋਸਤੋ, 20 ਡੇਟ ਤੱਕ ਵੀ ਕੋਸ਼ਿਸ਼ ਕਰੇਗਾ PSPCL result upload ਕਰਨ ਦੀ, ਬਟ ਕਨਫਰਮ ਨਹੀਂ ਆ 20 ਡੇਟ ਵੀ। ਅੱਛਾ ਜੀ, ਕਨਫਰਮ ਤਾਂ ਨਹੀਂ ਕਹਿ ਰਹੇ ਜੀ, ਕਿਉਂਕਿ ਲਿਖਤੀ ਰੂਪ ਵਿੱਚ ਅਪ੍ਰੈਂਟਿਸਸ਼ਿਪ ਦੇ ਰਿਜ਼ਲਟ ਦਾ ਜਿਹੜਾ ਕਿ ਜਦੋਂ ਪਿੱਛੇ ਕਿ ਧਰਨਾ ਲਗਾਇਆ ਸੀਗਾ, ਧਰਨੇ ਦੇ ਵਿੱਚ ਵੀ ਉਹਨਾਂ ਲਿਖਤੀ ਰੂਪ ਵਿੱਚ PSPCL ਨੇ ਨਹੀਂ ਦਿੱਤਾ ਸੀਗਾ, ਉਥੋਂ ਦੇ ਪ੍ਰਸ਼ਾਸਨ ਨੇ ਦਿੱਤਾ ਸੀਗਾ ਕਿ ਤੁਹਾਡਾ 15 ਤੋਂ 20 ਦੇ ਵਿੱਚ ਰਿਜ਼ਲਟ ਜਾਰੀ ਕਰ ਦਿੱਤਾ ਜਾਵੇਗਾ ਜੀ। ਸਰ, ਮੇਰੀ ਜਨਮ ਪੱਤਰੀ ਗਲਤ ਹੈ, ਪਿੰਡ ਗਲਤ ਲਿਖਿਆ ਹੋਇਆ ਜੀ। ਕੋਈ ਇਸ਼ੂ ਨਹੀਂ ਹੈਗਾ ਜੀ, ਜਨਮ ਪੱਤਰੀ ਵੇਖਦੇ ਹੀ ਨਹੀਂ ਜੀ। ਪੰਜਾਬ ਰੈਜ਼ੀਡੈਂਸ ਤੁਹਾਡਾ ਜਨਮ ਤੋਂ ਹੋਣਾ ਚਾਹੀਦਾ ਜੀ, ਆਧਾਰ ਕਾਰਡ ਹੋਣਾ ਚਾਹੀਦਾ ਜੀ, ਮੈਟ੍ਰਿਕ ਸਰਟੀਫਿਕੇਟ ਹੋਣਾ ਚਾਹੀਦਾ ਜੀ ਅਤੇ ITI ਦੇ ਤੁਹਾਡੇ ਕੋਲ ਸਰਟੀਫਿਕੇਟ ਹੋਣੇ ਚਾਹੀਦੇ ਨੇ ਜੀ, ਤੇ ਇੱਕ ਤੁਹਾਡੇ ਕੈਟਾਗਰੀ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਬਸ ਹੋਰ ਕੁਝ ਨਹੀਂ ਵੇਖਦੇ ਜੀ। ਸਰ, ਜਿਹੜੇ ਬੱਚੇ ਕੁਆਲੀਫਾਈਡ ਹੋਣਗੇ ਤਾਂ ਜਿੰਨਾ ਡਾਕੂਮੈਂਟ ਪੂਰੇ ਨਹੀਂ ਪੰਜਾਬ ਦੇ ਜਾਂ ਹਰਿਆਣੇ ਦੇ, ਉਹ ਸਾਰੇ ਲੱਗ ਜਾਣਗੇ ਜਾਂ ਨਹੀਂ? ਜਿਨ੍ਹਾਂ ਕੋਲ ਡਾਕੂਮੈਂਟ ਹੀ ਪੂਰੇ ਨਹੀਂ ਹੋਣਗੇ ਤਾਂ ਉਹ ਕਿਵੇਂ ਲੱਗਣਗੇ ਜੀ ਦੋਸਤੋ, ਇਹ ਦੱਸੋ ਜੀ। ਜਿਨ੍ਹਾਂ ਕੋਲ ਡਾਕੂਮੈਂਟ ਹੀ ਨਹੀਂ ਪੂਰੇ ਹੋਣੇ, ਉਹ ਕਿੱਦਾਂ ਲੱਗ ਸਕਦੇ ਨੇ ਜੀ? ਸੌਰੀ, ਮਦਰ ਸਪੈਲਿੰਗ ਥੋੜੀ ਮਿਸਟੇਕ ਹੈ ਜੀ, ਏਲਮ ਦਾ ਕੋਈ ਚੱਕਰ ਨਹੀਂ ਜੀ, ਨਹੀਂ ਕੋਈ ਚੱਕਰ ਨਹੀਂ ਹੈਗਾ ਜੀ। ਮਦਰ ਦੇ ਸਪੈਲਿੰਗ ਮਦਰ ਦੇ ਡਾਕੂਮੈਂਟ ਤੇ ਨੇ ਕਿ ਤੁਹਾਡੇ 10ਵੀਂ ਦੇ ਜਾਂ ITI ਦੇ ਗਲਤ ਨੇ ਜੀ, ਜਾਂ ਅਪ੍ਰੈਂਟਿਸਸ਼ਿਪ ਦੇ ਵਿੱਚ ਗਲਤ ਲਿਖਿਆ ਹੋਇਆ ਜੀ, ਇਹ ਦੱਸ ਦਿਓ ਮਾੜਾ ਜਿਹਾ। ਸਰ, ਮੇਰੇ 59 ਨੇ ਅਪ੍ਰੈਂਟਿਸਸ਼ਿਪ ਜਨਰਲ ਕਾਸਟ 'ਚ ਜੇ 23 ਨੂੰ ਫਸਟ ਸ਼ਿਫਟ 'ਚ ਜੀ, ਕਿਵੇਂ ਲੱਗਦਾ ਹੈ ਜੀ? ਆਜੂਗਾ ਨੰਬਰ? ਆਜੂਗਾ ਜੀ, ਆਜੂਗਾ। ਆਪਾਂ ਕਿਸੇ ਨੂੰ ਨਹੀਂ ਕਹਿੰਦੇ ਕਿਸੇ ਦਾ ਨੰਬਰ ਨਹੀਂ ਆਉਣਾ, ਆਜੂਗਾ ਪੱਕਾ। ਸੁੱਖ ਸੰਧੂ, ਅੱਧਾ ਹੌਸਲਾ ਟਾਰ, ਹੌਸਲਾ ਨਹੀਂ ਛੱਡਣਾ ਚਾਹੀਦਾ ਬ੍ਰਦਰ, ਹੌਸਲਾ ਨਹੀਂ ਛੱਡਣਾ। ਸਬਰ ਦਾ ਫਲ ਮਿੱਠਾ ਹੁੰਦਾ ਹੈ ਜੀ, ਸਬਰ ਦਾ ਫਲ ਮਿੱਠਾ ਹੁੰਦਾ ਹੈ। ਏਲਮ ਜਨਰਲ ਕੈਟਾਗਰੀ ਦੀ ਮੈਰਿਟ 55 ਪਲੱਸ ਜਾ ਸਕਦੀ ਹੈ ਜੀ। ਠੀਕ ਹੈ ਜੀ ਰੋਹਿਤ ਕੁਮਾਰ ਜੀ। PSPCL ਨੇ ਮੈਸੇਜ ਕੀਤਾ, ਪੰਜਾਬ ਰੈਜ਼ੀਡੈਂਸ ਦਾ ਵੀ ਸਰਟੀਫਿਕੇਟ ਹੋਣਾ ਚਾਹੀਦਾ ਹੈ। ਹਾਂਜੀ, ਹੋਣਾ ਚਾਹੀਦਾ ਹੈ ਜੀ, ਸਰਟੀਫਿਕੇਟ ਪੰਜਾਬ ਰੈਜ਼ੀਡੈਂਸ ਦਾ ਜਨਮ ਤੋਂ ਹੋਣਾ ਚਾਹੀਦਾ ਹੈ ਜੀ।
ਜਨਰਲ ਅਪ੍ਰੈਂਟਿਸਸ਼ਿਪ 55, ਠੀਕ ਨੇ ਨੰਬਰ ਤੁਹਾਡੇ ਜੀ। ਸਰ, ਮੇਰੇ ਆਧਾਰ ਕਾਰਡ ਵਿੱਚ ਜ਼ਿਲ੍ਹਾ ਠੀਕ ਹੈ ਜੀ ਹੈ, ਪਰ ਮੈਂ ਫਾਜ਼ਿਲਕਾ ਤੋਂ ਹਾਂ, ਕੀ ਅਪਡੇਟ ਕਰਨਾ ਪੈਣਾ? ਬਿਲਕੁਲ ਅਪਡੇਟ ਕਰਾਉਣਾ ਪੈਣਾ ਹੈ ਜੀ। ਜੇਕਰ ਤੁਸੀਂ ਡਿਸਟ੍ਰਿਕਟ ਫਾਜ਼ਿਲਕਾ ਤੋਂ, ਤੁਹਾਡਾ ਡਿਸਟ੍ਰਿਕਟ ਹੀ ਫਿਰੋਜ਼ਪੁਰ ਲਿਖਿਆ ਹੋਇਆ ਹੈ, ਤੁਹਾਨੂੰ ਅਪਡੇਟ ਕਰਾਉਣਾ ਚਾਹੀਦਾ। ਤੁਸੀਂ ਅਪਡੇਟ ਕਰਵਾ ਲਓ ਐਡਰੈਸ ਤੇ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਐਡਰੈਸ ਅਪਡੇਟ ਹੋ ਜਾਂਦਾ। 48 ਘੰਟੇ ਦਾ ਟਾਈਮ ਹੁੰਦਾ ਹੈ ਆਧਾਰ ਕਾਰਡ ਵਾਲਿਆਂ ਤੇ। ਸੁਵਿਧਾ ਕੇਂਦਰ ਜਾ ਕੇ ਤੁਸੀਂ ਇਹਨੂੰ ਅਪਡੇਟ ਜਲਦੀ ਤੋਂ ਜਲਦੀ ਕਰਵਾ ਲਓ, ਅੱਜ ਹੀ ਕਰਵਾ ਲਓ ਜੀ, ਕਿਉਂਕਿ ਪਿੱਛੇ ਐਵੇਂ ਮੈਂ ਤੁਹਾਨੂੰ ਕਹਿ ਦਵਾਂ ਕਿ ਚੱਲ ਜਾਵੇਗਾ, ਪਰ ਉੱਥੇ ਜਾ ਕੇ ਚੱਲੇ ਨਾ ਜੀ, ਫਿਰ ਤੁਸੀਂ ਸਾਨੂੰ ਰੋਸ ਦਿਓਗੇ, ਹਨਾ? ਨੌਕਰੀ ਦਾ ਮਸਲਾ ਹੁੰਦਾ ਜੀ, ਆਪੋ ਆਪਣੇ ਡਾਕੂਮੈਂਟ ਬਿਲਕੁਲ ਰੈਡੀ ਰੱਖੋ। ਜੇ ਡਾਕੂਮੈਂਟਸ 'ਚ ਸਰ ਗਲਤੀ ਨਿਕਲਦੀ ਹੈ ਤਾਂ ਉਹਨੂੰ ਦੂਜੀ ਵਾਰ ਮੌਕਾ ਦਿੱਤਾ ਜਾਊ ਉਹਨਾਂ ਨੂੰ ਠੀਕ ਕਰਵਾਉਣ ਦਾ? ਬਿਲਕੁਲ ਦਿੱਤਾ ਜਾਏਗਾ ਮੌਕਾ, ਮੌਕੇ ਤਿੰਨ ਦਿੱਤੇ ਜਾਣਗੇ ਜੀ ਤੁਹਾਨੂੰ, ਪਰ ਤੁਸੀਂ ਆਪਣੇ ਡਾਕੂਮੈਂਟ ਪਹਿਲਾਂ ਹੀ ਰੈਡੀ ਰੱਖ ਲਓ, ਕਿਉਂਕਿ ਫਿਰ ਭਰਤੀ ਹੋਰ ਲੇਟ ਨਾ ਹੋਵੇ ਜੀ। ਕਿਉਂਕਿ ਜੇਕਰ ਇੱਕ ਦੇ ਡਾਕੂਮੈਂਟ ਗਲਤ ਹੋਏ, ਉਹਨੂੰ ਘੱਟੋ ਘੱਟ 8 ਦਿਨ ਦਾ ਟਾਈਮ ਤਾਂ ਮਿਲੇਗਾ ਨਾ। 8 ਦਿਨ ਉਹ ਵੱਧ ਗਿਆ ਸਿੱਧਾ ਹੀ ਸਮਝ ਲਓ, ਠੀਕ ਹੈ ਨਾ ਦੋਸਤੋ? ਸਰ, 19 ਵਾਲੀ ਸ਼ਿਫਟ ਦੇ ਨੰਬਰ ਵਧਣਗੇ ਕਿ ਨਹੀਂ, ਪਲੀਜ਼ ਦੱਸ ਦਿਓ ਜੀ। ਨੰਬਰ ਵਧਣਗੇ ਜੀ, 19 ਸ਼ਿਫਟ ਵਾਲੇ ਦੇ ਨੰਬਰ ਵਧਣਗੇ। ਸਰ, ਮੇਰਾ ਬਰਥਡੇ ਸਰਟੀਫਿਕੇਟ ਗਲਤ ਆ, ਬਰਥ ਸਰਟੀਫਿਕੇਟ ਦੀ ਜ਼ਰੂਰਤ ਹੈ ਫਾਰਮ ਵੈਰੀਫਿਕੇਸ਼ਨ ਲਈ? ਨਹੀਂ ਜੀ, ਬਰਥ ਸਰਟੀਫਿਕੇਟ ਦੀ ਜ਼ਰੂਰਤ ਨਹੀਂ ਹੈਗੀ। ਤੁਹਾਡੇ ਕੋਲ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਹੋਣਾ ਚਾਹੀਦਾ, ਜਿਹੜਾ ਕਿ ਜਨਮ ਤੋਂ ਲਿਖਿਆ ਹੋਵੇ, ਬਸ ਹੋਰ ਜਨਮ ਸਰਟੀਫਿਕੇਟ ਦੀ ਲੋੜ ਨਹੀਂ ਹੁੰਦੀ ਜੀ। ਅੱਜ ਰਿਜ਼ਲਟ ਆਏਗਾ ਜੀ ਸਰ? ਕਰਦੇ ਹਾਂ ਜੀ ਵੇਟ, ਅੱਜ ਸ਼ਾਮ ਤੱਕ ਉਮੀਦ ਜ਼ਰੂਰ ਹੈ ਜੀ। ਕਿਸੇ ਹੋਰ ਦੋਸਤ ਨੂੰ ਵੀ ਪਤਾ ਹੈਗਾ ਰਿਜ਼ਲਟ ਦੀ ਅਪਡੇਟ, ਕੋਈ ਵੀ ਕਿਸੋਂ ਵੀ ਕਿਧਰੋਂ ਵੀ ਪਤਾ ਲੱਗੇ ਤਾਂ ਕਿਰਪਾ ਕਰਕੇ ਜ਼ਰੂਰ ਦੱਸ ਦਿਓ ਜੀ, ਤਾਂ ਜੋ ਸਾਰੇ ਸਟੂਡੈਂਟਸ ਨੂੰ ਪਤਾ ਲੱਗ ਸਕੇ, ਠੀਕ ਹੈ ਨਾ ਦੋਸਤੋ? ਸਰ, ALM 49 general sir, ਕਿਆ ਸਿਲੈਕਸ਼ਨ ਹੋ ਸਕਦੀ ਹੈ ਜੀ? ALM ਕੀ ਸਿਲੈਕਸ਼ਨ ਹੋ ਜਾਏਗੀ। 30 ਨੰਬਰ ਜਿਨ੍ਹਾਂ ਦੇ 28 ਤੋਂ 30 ਦੇ ਵਿੱਚ ਵਿੱਚ ਨੇ, ਉਹ ਜਨਰਲ ਦੇ ਨੇ, ਉਹਨਾਂ ਦਾ ਨੰਬਰ ਪੈ ਜਾਊਗਾ। ALM ਦੀ ਜਨਰਲ ਦੀ ਕਿੰਨੇ ਵਾਲੇ ਦਾ ਨੰਬਰ ਪੈ ਸਕਦਾ? ਜਨਰਲ ਬ੍ਰਦਰ ਕੁਆਲੀਫਾਈਡ ਹੋਣਾ ਚਾਹੀਦਾ ALM ਦਾ, ਕਿਉਂਕਿ ਪੋਸਟਾਂ ਬਹੁਤ ਜ਼ਿਆਦਾ ਨੇ, ਬਚਣ ਵੀ ਗਈਆਂ ਪੋਸਟਾਂ। ਜਨਰਲ ਵਾਲਿਆਂ ਦੇ 30 ਪਲੱਸ ਨੇ, ਨੰਬਰ ਪੈ ਜਾਊਗਾ। ਸਰ, ਇਹ 20 ਵਾਲਿਆਂ ਦਾ ਜੋ ਅਪ੍ਰੈਂਟਿਸਸ਼ਿਪ ਦਾ ਪੇਪਰ ਹੋਇਆ ਸੀ, ਉਹਨਾਂ ਦੇ ਵੀ ਨੰਬਰ ਵਧਣਗੇ ਕਿ ਨਹੀਂ? ਕੋਈ ਪਤਾ ਨਹੀਂ ਜੀ ਹਾਲੇ ਤੱਕ। ALM ਦਾ ਰਿਜ਼ਲਟ ਕਦੋਂ ਆਊਗਾ ਜੀ? ALM ਦਾ ਰਿਜ਼ਲਟ ਅੱਜ ਤੋਂ ਲੈ ਕੇ ਬੁੱਧਵਾਰ ਤੱਕ ਰਿਜ਼ਲਟ ਆਉਣ ਦੀ ਉਮੀਦ ਹੈ ਜੀ। ਸਰ, ਕੋਈ ਨੰਬਰ ਨਹੀਂ ਹੈ ਹੁੰਦਾ ਜਿਸ ਨੂੰ ਰਿਜ਼ਲਟ ਦਾ ਪਤਾ ਕਰ ਸਕਦੀ ਹੈ? ਡਿਪਾਰਟਮੈਂਟ ਨਾਲ ਗੱਲ ਕਰ ਸਕਦੇ ਹੋ ਤੁਸੀਂ, ਪਰ ਐਵੇਂ ਉਹਨਾਂ ਦੱਸਣਾ ਨਹੀਂ ਜੀ। ਆਪਦੇ ਆਪਦੇ ਪ੍ਰਧਾਨਾਂ ਨੂੰ ਕੰਟੈਕਟ ਕਰੋ, ਉਹ ਦੱਸ ਸਕਦੇ ਨੇ ਜੀ। ਸਰ, ALM 49 general sir, ਕਿਆ ਸਿਲੈਕਸ਼ਨ ਹੋ ਸਕਦੀ ਹੈ? ਹੋ ਜਾਏਗੀ ਜੀ, ਹੋ ਜਾਏਗੀ, ਹੋ ਜਾਏਗੀ ਮੱਟੂ ਸਾਹਿਬ, ਹੋ ਜਾਏਗੀ। ਸਰ, ਜਿਨ੍ਹਾਂ ਦੇ ਡਾਕੂਮੈਂਟ ਪੂਰੇ ਹੈਗੇ ਨੇ, ਉਹ ਕੁਆਲੀਫਾਈਡ ਹੋ ਜਾਣਗੇ, ਉਹ ਸਾਰੇ ਲੱਗ ਜਾਣਗੇ ਜਾਂ ਨਹੀਂ? ਹਰਿਆਣਾ ਜਾਂ ਪੰਜਾਬ ਦੇ ਲੱਗ ਜਾਣਗੇ ਜੀ, ਲੱਗ ਜਾਣਗੇ। ਜਿਨ੍ਹਾਂ ਕੋਲ ਡਾਕੂਮੈਂਟ ਪੂਰੇ ਨੇ, ਉਹ ਸਾਰੇ ALM ਲੱਗ ਜਾਣਗੇ ਜੀ।
ਖਾਨ ਸਾਹਿਬ, ਸਤੰਬਰ ਚ ਆਊਗਾ ਰਿਜ਼ਲਟ। ਉਹ ਬ੍ਰਦਰ, ਇੰਨੀ ਲੇਟ ਕਰਤਾ ਤੁਸੀਂ, ਕੀ ਗੱਲ ਹੋ ਗਈ ਜੀ? ਦੱਸੋ ਇੱਕ ਵਾਰੀ ਮਾੜਾ ਜਿਹਾ ਲਿਖ ਦਿਓ ਵੀ ਕਿੱਥੋਂ ਪਤਾ ਲੱਗਾ ਤੁਹਾਨੂੰ ਜੇ ਸਤੰਬਰ ਚ ਆਏਗਾ ਰਿਜ਼ਲਟ, ਨਾਲੇ ਕਿਹਾ ਕਿਹਨੇ ਆ ਜੀ ਤੁਹਾਨੂੰ? ਸੁਖਵੀਰ ਸਿੰਘ ਦਾ ਰਿਪਲਾਈ ਕਰਤਾ ਬ੍ਰਦਰ, ਕਾਪੀ ਪੇਸਟ ਨਾ ਕਰੋ ਜੀ। ਸਰ, ਮੇਰੇ 12ਵੀਂ ਦਾ ਸਰਟੀਫਿਕੇਟ ਡੀਜੀ ਲੋਕਰ ਵਾਲਾ ਹੈ, ਕੀ ਚੱਲੂਗਾ? ਨਹੀਂ ਜੀ ਨਹੀਂ, ਡੀਜੀ ਲੋਕਰ ਵਾਲਾ ਸਰਟੀਫਿਕੇਟ ਨਹੀਂ ਚੱਲਣਾ ਜੀ। ਤੁਸੀਂ ਉੱਥੋਂ ਡਿਪਾਰਟਮੈਂਟ ਤੋਂ ਅਪਲਾਈ ਕਰਵਾ ਕੇ ਉੱਥੋਂ ਜਲਦੀ ਜਲਦੀ ਕਰਵਾ ਲਓ। ਇੰਨਾ ਟਾਈਮ ਹੋ ਗਿਆ ਜੀ, ਤੁਸੀਂ ਸਰਟੀਫਿਕੇਟ ਨਹੀਂ ਲੈ ਪਾਏ ਜੀ। ਅੱਛਾ, ਪਲੱਸ 2 ਦੀ ਗੱਲ ਕਰ ਰਹੇ ਹੋ। ਪਲੱਸ 2 ਦਾ ਕੋਈ ਇਸ਼ੂ ਨਹੀਂ ਹੈਗਾ, ਪਲੱਸ 2 ਦਾ ਚੱਲਣਾ ਹੀ ਨਹੀਂ ਜੀ, ਪਲੱਸ 2 ਦਾ ਲੱਗਣਾ ਵੀ ਨਹੀਂ ਕਿਧਰੇ ਵੀ ਜੀ, ਨਾ ALM 'ਚ ਨਾ ਅਪ੍ਰੈਂਟਿਸਸ਼ਿਪ 'ਚ ਪਲੱਸ 2 ਦਾ ਸਰਟੀਫਿਕੇਟ ਨਹੀਂ ਲੱਗਣਾ। ਕਿਸੇ ਕੋਲ 10 ਲੋਕਾਂ ਕੋਲ, ਕਿਸੇ ਸਟੂਡੈਂਟਸ ਕੋਲ ਓਨਲੀ 10ਵੀਂ ਹੈ, ਉਹ ਵੀ ਓਪਨ ਕੀਤੀ ਹੋਈ ਹੈ ਜੀ, ਉਹ ਵੀ ਚੱਲੂਗੀ ਜੀ। ਪਹਿਲਾਂ ਤਾਂ ਇਹਨਾਂ ਨੂੰ ਘਿਓ ਦੇ ਦੋ ਜੋ ਕਹਿ ਰਹੇ ਨੇ ਅੱਜ ਨਹੀਂ ਆਉਂਦਾ ਰਿਜ਼ਲਟ। 54 BC ਆ ਜਾਊਗਾ ਨੰਬਰ ਜੀ, ਬਹੁਤ ਵਾਰੀ ਤੁਹਾਡਾ ਰਿਪਲਾਈ ਕਰ ਚੁੱਕਿਆ ਜੀ ਬ੍ਰਦਰ। ਦੋਸਤੋ, ਇੱਕ ਵਾਰ ਲਾਈਕ ਨਹੀਂ ਕੀਤਾ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਕਿਉਂਕਿ ਆਪਣੇ ਕੋਲ 60 ਕੁ ਜਣੇ ਬੈਠੇ ਆ ਜੀ ਲਾਈਵ ਤੇ 17 ਆਪਣੇ ਕੋਲ ਲਾਈਕ ਨੇ ਬ੍ਰਦਰ। ਲਾਈਕ ਇੱਕ ਵਾਰੀ ਕਰਤਾ ਕਰੋ ਨਾ। ਹਰਿਆਣੇ ਵਾਲਾ ਨੂੰ ਕਿੰਨਾ ਨੰਬਰ ਚਾਹੀਦੇ ਨੇ ਆਪਣਾ ALM ਵਿੱਚ? ਹਰਿਆਣੇ ਵਾਲੇ ਨੂੰ ਜੀ ALM ਵਿੱਚ 30 ਪਲੱਸ ਚਾਹੀਦੇ ਨੇ ਜੀ ਨੰਬਰ। ਲਵਦੀਪ, 61 SC APPRENTICESHIP, ਠੀਕ ਹੈ ਬ੍ਰਦਰ, ਬਹੁਤ ਨੰਬਰ ਨੇ ਤੁਹਾਡੇ, ਨੰਬਰ ਪੈ ਜਾਊਗਾ ਤੁਹਾਡਾ। ਗਗਨਦੀਪ, 59 BC APPRENTICESHIP ਆਜੂ ਨੰਬਰ ਸਰ? ਆਜੂਗਾ ਗਗਨਦੀਪ ਬ੍ਰਦਰ, ਆਜੂਗਾ, ਤੁਹਾਡਾ ਨੰਬਰ ਆਜੂਗਾ ਜੀ। ਪ੍ਰਵਿੰਦਰ ਸਿੰਘ ਸਰ, ਜਨਰਲ 61 ਬਣੂ ਗੱਲ? ਬਣ ਜਾਏਗੀ ਜੀ ਗੱਲ, ਬਣੇਗੀ ਗੱਲ, ਕਿਉਂ ਨਾ ਬਣੇਗੀ ਜੀ। ਸਰ, ਮੇਰੇ IT the result 27 ਨੂੰ ਆਏਗਾ ਤਾਂ ਸਰ ਮੇਰਾ ਡਿਪਲੋਮਾ ਵੀ ਕੀਤਾ ਹੋਇਆ 3 ਸਾਲ ਦਾ, ਸਰ ਮੇਰੇ ਅਪ੍ਰੈਂਟਿਸਸ਼ਿਪ ਚੋਂ 68 ਨੰਬਰ ਨੇ, ਕੰਮ ਹੋਵੇਗਾ ਜਾਂ ਨਹੀਂ ਸਰ? ਹੋ ਜਾਊਗਾ ਨੰਬਰ ਜੀ, ਹੋ ਜਾਊਗਾ ਕੰਮ, ਕਿਉਂ ਨਹੀਂ ਹੋਵੇਗਾ, ਹੋ ਜਾਏਗਾ, ਨੰਬਰ ਤੁਹਾਡੇ ਚੰਗੇ ਨੇ ਜੀ। ਅਪ੍ਰੈਂਟਿਸਸ਼ਿਪ ਲਈ ITI ਦੇ ਕਿੰਨੇ ਸਰਟੀਫਿਕੇਟ ਚਾਹੀਦੇ ਨੇ? ਅਪ੍ਰੈਂਟਿਸਸ਼ਿਪ ਦਾ ਸਰਟੀਫਿਕੇਟ ITI ਲਈ ਬ੍ਰਦਰ, ਜੇਕਰ ਤੁਸੀਂ ਹੁਣ ਕੀਤੀ ਹੈ ਜੀ ਤਾਂ ਤੁਹਾਡੇ ਕੋਲ 4 ਸਰਟੀਫਿਕੇਟ ਹੋਣੇ ਚਾਹੀਦੇ ਨੇ ਜਿਨ੍ਹਾਂ ਤੇ ਗ੍ਰੀਨ ਟਿਕ ਲੱਗਿਆ ਹੋਇਆ ਹੋਣਾ ਚਾਹੀਦਾ ਹੈ। ਜੇਕਰ ਸਿਗਨੇਚਰ ਹੈਗੇ ਨੇ ਤਾਂ ਠੀਕ ਨੇ, ਜੇ ਕੁਐਸਚਨ ਮਾਰਕ ਹੈਗਾ ਤਾਂ ਉਹਨਾਂ ਨੂੰ ਗ੍ਰੀਨ ਟਿਕ ਕਰਵਾ ਲਓ।
ਦੱਸੋ ਸਰ ਜੀ, ਤੁਸੀਂ ਏਲਮ ਲਾਈਨਮੈਨ ਦਾ ਰਿਜ਼ਲਟ ਕਦੋਂ ਆਉਣਾ ਹੈ ਜੀ? ਰਿਜ਼ਲਟ ਅੱਜ ਵੀ ਆ ਸਕਦਾ ਬ੍ਰਦਰ, ਪਰ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਵੇਖਣ ਨੂੰ ਮਿਲੇਗਾ ਜੀ ਆਪਾਂ ਨੂੰ, 20 ਤਰੀਕ ਤੋਂ ਪਹਿਲਾਂ ਪਹਿਲਾਂ। ਇਹ ਆਪਣੇ ਕੋਲ ਅਪਡੇਟ ਆਈ ਹੈ ਜੀ, ਕੋਈ ਅਫੀਸ਼ੀਅਲ ਅਪਡੇਟ ਆਪਣੇ ਕੋਲ ਨਹੀਂ ਹੈਗੀ ਦੋਸਤੋ। ਜਦੋਂ ਆਏਗੀ ਤਾਂ ਆਪਾਂ ਜਿਹੜਾ ਆਪਣਾ WhatsApp group ਦਾ ਜਿਹੜੇ ਦੋਸਤ ਜੁੜੇ ਹੋਏ ਨੇ ਉਸ ਦੇ ਵਿੱਚ ਆਪਾਂ ਦੱਸ ਦਿਆਂਗੇ। ਜਿਹੜੇ ਹਾਲੇ ਤੱਕ ਆਪਣੇ WhatsApp group ਦੇ ਵਿੱਚ ਵੀ ਨਹੀਂ ਜੁੜੇ ਤਾਂ ਮੈਂ ਲਿੰਕ ਇੱਥੇ ਲਗਾ ਦਿੰਦਾ ਜੀ, ਤੇ ਤੁਸੀਂ WhatsApp group ਦੇ ਵਿੱਚ ਜੁੜ ਜਾਓ, ਉੱਥੋਂ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਤੁਰੰਤ ਮਿਲਦੀ ਰਹਿੰਦੀ ਹੈ ਜੀ। ਲਿੰਕ ਮੈਂ ਅਪਡੇਟ ਕਰ ਦਿੰਦਾ ਦੋਸਤੋ, ਕਿਉਂਕਿ ਉੱਥੇ ਆਪਾਂ ਦੱਸ ਦਿਆਂਗੇ ਜੀ ਕਦੋਂ ਰਿਜ਼ਲਟ ਆਉਣਾ, ਕੋਈ ਅਪਡੇਟ ਆਪਣੇ ਕੋਲ ਆਈ ਤਾਂ ਜੀ। WhatsApp group ਦਾ ਲਿੰਕ ਦੇਤਾ ਦੋਸਤੋ, ਜੁਆਇਨ ਹੋ ਜਾਓ ਜੀ। IT certificate ਆਲ ਸਰਟੀਫਿਕੇਟ ਚਾਹੀਏ ਹੈ ਜਾਂ ਫਿਰ ਇੱਕ ਹੀ ਆਲ ਸਮੈਸਟਰ ਕਾ? ਨਹੀਂ ਜੀ ਨਹੀਂ, ਸਾਰੇ ਸਰਟੀਫਿਕੇਟ ਚਾਹੀਦੇ ਨੇ ਜੀ। ਅੱਜ ਜਾਂ ਕੱਲ੍ਹ ਤੱਕ ਰਿਜ਼ਲਟ ਆਪਣਾ ਆ ਜਾਵੇਗਾ ਜੀ ਦੋਸਤੋ, ਉਮੀਦ ਜ਼ਰੂਰ ਹੈ ਜੀ। ਵਾਹਿਗੁਰੂ ਜੀ ਮਿਹਰ ਕਰਨਾ ਸਭ ਤੇ। ਵੈਰੀ ਗੁੱਡ ਜੀ। ਹਾਂਜੀ, ਜਿਨ੍ਹਾਂ ਦੇ 25 ਪਲੱਸ ਨੰਬਰ ਨੇ ਉਹ ਸਾਰੇ ਲੱਗ ਜਾਣਗੇ ਜੀ। ਏਲਮ ਅਪ੍ਰੈਂਟਿਸਸ਼ਿਪ ਦੀ ਗੱਲ ਕਰ ਲਈ ਤਾਂ ਅਪ੍ਰੈਂਟਿਸਸ਼ਿਪ ਦੇ ਜਿਹੜੇ ਦੋਸਤ ਜਿਨ੍ਹਾਂ ਦੇ 48 ਤੋਂ 50 ਦੇ ਵਿੱਚ ਨੰਬਰ ਨੇ ਐਸਸੀ ਵਾਲੇ, ਉਹ ਆ ਜਾਣਗੇ ਜੀ। ਜਿਨ੍ਹਾਂ ਦੇ 52 ਤੋਂ 54 ਤੱਕ ਨੇ, 53 ਤੱਕ ਨੇ OBC ਅਤੇ ਉਸ ਉੱਪਰ ਵਾਲੇ ਸਾਰੇ ਜਨਰਲ ਦੇ ਲੱਗ ਜਾਣਗੇ, ਅਪ੍ਰੈਂਟਿਸਸ਼ਿਪ ਉਹਨਾਂ ਦੀ ਲੱਗ ਜਾਏਗੀ ਦੋਸਤੋ। ਇੰਨੀ ਕੁ ਜਾਣਕਾਰੀ ਆਪਣੇ ਤੱਕ ਆਈ ਹੈ ਜੀ। ਬਾਕੀ ਵੇਖਦੇ ਹਾਂ ਜਦੋਂ ਰਿਜ਼ਲਟ ਆਵੇਗਾ ਜੀ, ਰਿਜ਼ਲਟ ਦੇ ਅਕੋਰਡਿੰਗ ਆਪਾਂ ਫਿਰ ਲਾਈਵ ਹੋਵਾਂਗੇ ਜੀ। ਤੁਸੀਂ ਆਪੋ ਆਪਣੇ ਸਾਰੇ ਨੰਬਰ ਦੱਸਣੇ ਨੇ ਜੀ, ਆਪਾਂ ਦੱਸ ਦਿਆਂਗੇ ਜੀ ਦੋਸਤੋ, ਠੀਕ ਹੈ ਜੀ। ਖਾਨ ਸਾਹਿਬ ਦਾ ਮੈਸੇਜ ਆਇਆ ਜੀ, ਮੇਰਾ ਰਿਸ਼ਤੇਦਾਰ ਲੱਗਿਆ ਹੈੱਡ ਆਫਿਸ 'ਚ, ਉਹ ਕਹਿੰਦਾ ਹੈ ਸਤੰਬਰ 'ਚ ਆਊਗਾ। ਬ੍ਰਦਰ, ਜਿਹੜੇ ਹੈੱਡ ਆਫਿਸ 'ਚ ਵੀ ਬੈਠੇ ਨੇ ਨਾ, ਉਹਨਾਂ ਨੂੰ ਵੀ ਕੋਈ ਪੱਕਾ ਪਤਾ ਨਹੀਂ ਹੁੰਦਾ ਜੀ ਕਿ ਰਿਜ਼ਲਟ ਕਦੋਂ ਆਵੇਗਾ, ਹਨਾ। ਹੈੱਡ ਆਫਿਸ ਵਾਲੇ ਤਾਂ ਕਹਿ ਰਹੇ ਸੀਗੇ ਕਿ 10 ਤਰੀਕ ਨੂੰ ਰਿਜ਼ਲਟ ਆ ਜਾਊਗਾ, 15 ਤਰੀਕ ਨੂੰ ਰਿਜ਼ਲਟ ਆ ਜਾਊਗਾ, ਜਿਹੜੀ ਸਾਡੇ ਤੱਕ ਜਾਣਕਾਰੀ ਆਈ ਸੀਗੀ। ਫਿਰ ਉਹਨਾਂ ਕਹਿਤਾ ਕਿ ਅਪ੍ਰੈਂਟਿਸਸ਼ਿਪ ਦਾ 15 ਤਰੀਕ ਨੂੰ ਤੇ ਏਲਮ ਦਾ ਜਿਹੜਾ 18 ਤਰੀਕ ਤੱਕ ਆ ਜਾਏਗਾ ਰਿਜ਼ਲਟ, ਪਰ ਹਾਲੇ ਤੱਕ ਰਿਜ਼ਲਟ ਨਹੀਂ ਆਇਆ ਜੀ। ਭਰੋਸਾ ਨਹੀਂ ਕਰਨਾ ਚਾਹੀਦਾ ਕਿਸੇ ਤੇ, ਇਤਬਾਰ ਵੀ ਨਹੀਂ ਕਰਨਾ ਚਾਹੀਦਾ। ਡਿਪਾਰਟਮੈਂਟ ਹੋ ਸਕਦਾ ਹੁਣੇ ਰਿਜ਼ਲਟ ਪਾ ਦੇਵੇ ਜੀ ਤੇ ਹੋ ਸਕਦਾ 20 ਤਰੀਕ ਤੋਂ ਬਾਅਦ ਪਾਵੇ ਜੀ, ਕੋਈ ਪਤਾ ਨਹੀਂ ਇਹਨਾਂ ਦਾ ਜੀ।
ਹਰਿਆਣਾ ਔਰ ਪੰਜਾਬ ਦੀ ਮੈਰਿਟ ਲਿਸਟ, ਹਾਂਜੀ ਹਾਂਜੀ, ਸੇਮ ਹੋਏਗੀ ਜੀ, ਸੇਮ। ਜੇ ਜਿਹੜੇ ਹਰਿਆਣੇ ਵਾਲੇ ਨੇ ਜੀ, ਉਹ ਜਰਨਲ ਦਾ ਉਹਨਾਂ ਨੇ ਫਾਰਮ ਫਿਲ ਕੀਤਾ ਨਾ, ਉਹਨਾਂ ਦੇ ਜਰਨਲ ਦੇ ਬਣ ਜਾਏਗੀ ਜੀ, ਬਾਕੀ ਸਾਰੀ ਅਲੱਗ-ਅਲੱਗ ਬਣੇਗੀ ਜੀ। ਦੋਸਤੋ, ਹੋਰ ਕੁਝ ਪੁੱਛਣਾ ਤੁਸੀਂ ਪੁੱਛ ਸਕਦੇ ਹੋ, ਕੋਈ ਰਿਜ਼ਲਟ ਬਾਰੇ ਜਾਣਕਾਰੀ ਹੋਰ ਨਾ ਕੋ ਲਵੋ। ਜੇ ਕਿਸੇ ਕੋਲ ਕੋਈ ਜਾਣਕਾਰੀ ਆਉਂਦੀ ਤਾਂ ਦੱਸ ਦਿਓ। ਕੋਈ ਸਰਟੀਫਿਕੇਟ ਦਾ ਕਿਸੇ ਦਾ ਨਹੀਂ ਬਣ ਰਿਹਾ, ਪੰਜਾਬ ਰੈਜ਼ੀਡੈਂਸ ਦਾ ਜਨਮ ਵਾਲਾ ਨਹੀਂ ਬਣ ਰਿਹਾ ਜੀ, ITI ਤੇ ਗ੍ਰੀਨ ਟਿਕ ਨਹੀਂ ਹੋ ਰਿਹਾ, ਆਧਾਰ ਕਾਰਡ ਅਪਡੇਟ ਨਹੀਂ ਹੋ ਰਿਹਾ, ਉਹ ਤੁਸੀਂ ਪੁੱਛ ਸਕਦੇ ਹੋ ਜੀ। ਗੋਬਿੰਦ ਸੇਖੋਂ ਜੀ ਦਾ ਆ ਜਾਏਗਾ ਨੰਬਰ ਤੁਹਾਡਾ ਜੀ, ਜਰਨਲ 64 ਨੇ ਨਾ ਜੀ, ਆ ਜਾਊਗਾ ਨੰਬਰ, 100% ਉਮੀਦ ਹੈ ਤੁਹਾਡਾ ਨੰਬਰ ਪੈ ਜਾਊਗਾ ਜੀ। ਦੋਸਤੋ, WhatsApp group ਦਾ ਲਿੰਕ ਦੇ ਦਿੱਤਾ, ਤੁਸੀਂ ਜੁਆਇਨ ਹੋ ਜਾਓ ਜਲਦੀ ਜਲਦੀ, ਕਿਉਂਕਿ ਉੱਥੇ ਆਪਾਂ ਅਪਡੇਟ ਪਾਉਂਦੇ ਰਹਿਣਾ। ਜਦੋਂ ਵੀ ਕੋਈ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਉਹ ਵੀ ਆਪਾਂ ਅਪਲੋਡ ਕਰ ਦਿੰਦੇ ਹਾਂ ਜੀ, ਤੇ ਵੀਡੀਓ ਦਾ ਲਿੰਕ ਵੀ ਦੇ ਦਿੰਦੇ ਹਾਂ ਜੀ, ਤੇ ਕੋਈ ਵੀ ਜਾਣਕਾਰੀ ਆਉਂਦੀ ਹੈ ਤਾਂ ਆਪਾਂ ਉਹ ਵੀ ਆਪਾਂ ਸ਼ੇਅਰ ਕਰ ਦਿੰਦੇ ਹਾਂ ਜੀ। ਦੋਸਤੋ, ਲੈਂਦੇ ਹਾਂ ਆਪਾਂ ਤੁਹਾਡੇ ਕੋਲੋਂ ਇਜਾਜ਼ਤ। 21 ਤਰੀਕ ਨੂੰ ਧਰਨਾ ਲੱਗੇਗਾ, ਜੇਕਰ ਰਿਜ਼ਲਟ ਨਹੀਂ ਆਉਂਦਾ ਤਾਂ ਸਾਰੇ ਜ਼ਰੂਰ ਪਹੁੰਚਣਾ। ਠੀਕ ਹੈ ਜੀ, ਠੀਕ ਹੈ। ਨਾਰਮਲਾਈਜੇਸ਼ਨ ਹੋਵੇਗੀ ਜੀ, ਜ਼ਰੂਰ ਹੋਵੇਗੀ ਨਾਰਮਲਾਈਜੇਸ਼ਨ ਤਾਂ। ਵੀਰ ਜੀ, ਇਲਮ ਜਰਨਲ ਚ 33 ਨੰਬਰ ਨੇ ਤੇ ਅਪ੍ਰੈਂਟਿਸਸ਼ਿਪ ਕਰੀ ਹੋਈ ਹੈ ਲਾਈਨਮੈਨ ਦੀ, ਤੇ 10ਵੀਂ ਚ ਪੰਜਾਬੀ ਕਰੀ ਹੋਈ ਹੈ, ਜੋ ਹੋ ਜੂਗੀ ਸਿਲੈਕਸ਼ਨ? ਹਾਂਜੀ ਹਾਂਜੀ, ਹੋ ਜੂਗੀ ਜੀ, ਸਿਲੈਕਸ਼ਨ ਹੋ ਜਾਏਗੀ। ਪੰਜਾਬੀ ਏ ਦੀ ਵੀ ਨਾਰਮਲਾਈਜੇਸ਼ਨ ਹੋ ਰਹੀ ਹੈ ਜੀ। ਸਾਨੂੰ ਪਤਾ ਲੱਗਿਆ ਕਿ ਪੰਜਾਬੀ ਏ ਜਿਹੜਾ ਪੇਪਰ ਸੀਗਾ, ਉਹਦੇ ਵੀ ਨੰਬਰ ਵੱਧ ਕੱਟ ਰਹੇ ਨੇ ਜੀ। ਜਿਹੜੇ ਪਿੱਛੇ ASSA ਦਾ ਗ੍ਰੇਡ 2 ਦਾ ਪੇਪਰ ਇਦਾਂ ਦੇ ਹੋਏ ਸੀਗੇ ਨਾ ਪੇਪਰ, ਤੇ ਉਹਨਾਂ ਦੇ ਵੀ ਨੰਬਰ ਘੱਟ ਵੱਧ ਰਹੇ ਨੇ ਜੀ ਪੰਜਾਬੀ ਏ ਪੇਪਰ ਦੇ। ਕੋਈ ਨਾ, ਉਹ ਟੈਨਸ਼ਨ ਨਾ ਲਓ ਤੁਸੀਂ, ਨਾਰਮਲਾਈਜੇਸ਼ਨ ਵੀ ਬਿਲਕੁਲ ਸਹੀ ਕਰਨਗੇ ਜੀ, ਉਹਨਾਂ ਨੂੰ ਡਿਪਾਰਟਮੈਂਟ ਨੂੰ ਵੀ ਪਤਾ ਹੀ ਹੈ ਜੀ। ਹਾਂਜੀ ਦੋਸਤੋ, ਆਪਾਂ ਲੈਂਦੇ ਹਾਂ ਇਜਾਜ਼ਤ ਤੁਹਾਡੇ ਕੋਲੋਂ। ਲਾਈਵ 20 ਤੋਂ 22 23 ਮਿੰਟ ਦਾ ਹੋਣਾ ਚਾਹੀਦਾ ਹੈ, ਕਿਉਂਕਿ ਬਾਅਦ ਚ ਵੀ ਸਟੂਡੈਂਟਸ ਕੋਈ ਵੇਖ ਸਕਣ। ਜੇਕਰ ਤੁਸੀਂ ਮੈਰਿਟ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਦੇ ਵਿੱਚ ਜਾ ਕੇ ਜਦੋਂ ਵੀਡੀਓ